ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਪੋਹ ਦੀ ਸਵੇਰ ਹੋਈ। ਮਾਈ ਲక్ష్ਮੀ ਭੋਜਨ ਬਣਾ ਮਾਤਾ ਗੁਜਰੀ ਕੋਲ ਲੈ ਆਈ। ਉਸ ਨੇ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ ਅਤੇ ਨਮਸਕਾਰ ਕੀਤੀ। ਕੁੰਮੇ ਮਾਸ਼ਕੀ ਨੇ ਖੱਚਰ ਨੂੰ ਚਾਰਾ ਪਾ ਕੇ ਦੁਸ਼ਮਣ ਫੌਜ ਦੀ ਖਬਰ ਲੈਣ ਲੱਗਾ। ਮਾਈ ਲక్ష్ਮੀ ਨੇ ਬਹੁਤ ਚਾਅ ਨਾਲ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਅਤੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹੀ। ਉੱਧਰ ਗੰਗੂ ਨੂੰ ਖਬਰ ਮਿਲੀ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਹੈ ਅਤੇ ਸਰਸਾ ਨਦੀ 'ਤੇ ਉਹਨਾਂ ਦਾ ਪਰਿਵਾਰ ਵਿਛੜ ਗਿਆ ਹੈ। ਜਦ ਉਸ ਨੂੰ ਪਤਾ ਲੱਗਾ ਕਿ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਕਿਸੇ ਮਲਾਹ ਕੋਲ ਠਹਿਰੇ ਹਨ, ਤਾਂ ਉਹ ਬਹੁਤ ਤੇਜ਼ੀ ਨਾਲ ਉੱਥੇ ਆ ਗਿਆ। ਉਸ ਦੇ ਮਨ ਵਿੱਚ ਆਇਆ ਕਿ ਜੇਕਰ ਉਸ ਨੂੰ ਕੋਈ ਇਨਾਮ ਮਿਲ ਜਾਵੇ ਤਾਂ ਉਸ ਦੀ ਕਿਸਮਤ ਬਣ ਜਾਵੇਗੀ। ਗੁਰੂ ਘਰ ਵਿੱਚ ਸੇਵਾਦਾਰ ਰਹਿ ਚੁੱਕਾ ਗੰਗੂ ਇਹ ਜਾਣਦਾ ਸੀ ਕਿ ਗੁਰੂ ਘਰ ਦਾ ਖਜ਼ਾਨਾ ਦਾਦੀ ਜੀ ਕੋਲ ਹੀ ਹੁੰਦਾ ਹੈ। ਗੰਗੂ ਲਾਲਚ ਵਸ ਹੋ ਕੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਭਾਲ ਕਰ ਰਿਹਾ ਹੁੰਦਾ ਹੈ। ਉਹ ਕੁੰਮੇ ਮਾਸ਼ਕੀ ਨਾਲ ਮਿਲਦਾ ਹੈ ਅਤੇ ਕੁੰਮਾ ਮਾਸ਼ਕੀ ਉਸ ਨੂੰ ਗੁਰੂ ਘਰ ਦਾ ਸੇਵਾਦਾਰ ਜਾਣ ਕੇ ਮਾਤਾ ਗੁਜਰੀ ਕੋਲ ਲੈ ਜਾਂਦਾ ਹੈ। ਗੰਗੂ ਮਾਤਾ ਗੁਜਰੀ ਜੀ ਨੂੰ ਝੂਠੇ ਦਿਲਾਸੇ ਦਿੰਦਾ ਹੈ। ਮਾਤਾ ਗੁਜਰੀ ਜੀ ਗੰਗੂ 'ਤੇ ਭਰੋਸਾ ਕਰ ਲੈਂਦੇ ਹਨ ਅਤੇ ਉਸ ਨਾਲ ਚੱਲ ਪੈਂਦੇ ਹਨ। ਕੁੰਮਾ ਮਾਸ਼ਕੀ ਗੰਗੂ ਅਤੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਸਤਾ ਪਾਰ ਕਰਵਾ ਦਿੰਦਾ ਹੈ। ਅੱਗੇ ਗੰਗੂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਂਦਾ ਹੈ। ਉਹ ਬਹੁਤ ਵਿਉਂਤਾਂ ਬਣਾਉਂਦਾ ਹੈ ਅਤੇ ਰੋਪੜ ਕੋਲ ਜਾ ਕੇ ਉਸ ਦਾ ਮਨ ਡੋਲ ਜਾਂਦਾ ਹੈ। ਉਹ ਮਾਤਾ ਜੀ ਨੂੰ ਕਹਿੰਦਾ ਹੈ ਕਿ ਰੋਪੜ ਵਿੱਚ ਮੁਗਲ ਫੌਜ ਆਈ ਹੋਈ ਹੈ, ਇੱਥੇ ਜਾਣਾ ਠੀਕ ਨਹੀਂ। ਉਹ ਜਾਣਦਾ ਸੀ ਕਿ ਜੇ ਮਾਤਾ ਜੀ ਕਿਸੇ ਸੁਰੱਖਿਅਤ ਜਗ੍ਹਾ 'ਤੇ ਚਲੇ ਗਏ ਤਾਂ ਉਸ ਦਾ ਮਨੋਰਥ ਪੂਰਾ ਨਹੀਂ ਹੋ ਸਕੇਗਾ। ਚਲਦਿਆਂ ਚਲਦਿਆਂ ਰਾਤ ਪੈ ਗਈ। ਗੰਗੂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਸੇ ਤਲਾਅ ਕੋਲ ਲੈ ਆਉਂਦਾ ਹੈ। ਉਹ ਮਾਤਾ ਜੀ ਨੂੰ ਕਹਿੰਦਾ ਹੈ ਕਿ ਹੁਣ ਰਾਤ ਹੋ ਗਈ ਹੈ, ਇੱਥੇ ਹੀ ਰੁਕਦੇ ਹਾਂ ਅਤੇ ਸਵੇਰੇ ਪਿੰਡ ਵੱਲ ਜਾਵਾਂਗੇ। ਮਾਤਾ ਜੀ ਗੰਗੂ ਦੀ ਗੱਲ ਮੰਨ ਕੇ ਤਲਾਅ ਦੇ ਕੋਲ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠ ਜਾਂਦੇ ਹਨ। ਗੰਗੂ ਨਾਲ ਦੇ ਪਿੰਡ ਤੋਂ ਪ੍ਰਸ਼ਾਦੇ ਲੈ ਕੇ ਅਤੇ ਕੁਝ ਗਰਮ ਵਸਤਰ ਲੈ ਕੇ ਮਾਤਾ ਜੀ ਕੋਲ ਪਹੁੰਚਦਾ ਹੈ। ਛੋਟੇ ਸਾਹਿਬਜ਼ਾਦੇ ਸਫ਼ਰ ਦੇ ਥੱਕੇ ਉੱਥੇ ਹੀ ਸੌਂ ਜਾਂਦੇ ਹਨ ਅਤੇ ਮਾਤਾ ਗੁਜਰੀ ਜੀ ਬਿਰਧ ਸਰੀਰ ਵਿੱਚ ਫਿਕਰਾਂ ਵਿੱਚ ਸਾਰੀ ਰਾਤ ਸੌਂ ਨਹੀਂ ਪਾਉਂਦੇ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਅੱਠ ਪੋਹ ਦੀ ਰਾਤ ਪਿੰਡ ਕਾਏਨੌਰ ਦੇ ਤਲਾਅ 'ਤੇ ਕੱਟੀ। ਗੁਰੂ ਸਾਹਿਬ ਤੇ ਬਾਕੀ ਸਿੰਘ ਗੜ੍ਹੀ ਵਿੱਚ ਪਹੁੰਚਦੇ ਨੇ। ਗੜ੍ਹੀ ਵਿੱਚ ਚਾਰੇ ਪਾਸੇ ਮੋਰਚਾਬੰਦੀ ਹੋ ਚੁੱਕੀ ਹੁੰਦੀ ਹੈ। ਅੰਮ੍ਰਿਤ ਵੇਲਾ ਹੁੰਦਾ ਹੈ। ਗੁਰੂ ਸਾਹਿਬ ਨਿਤਨੇਮ ਕਰਦੇ ਹਨ। ਅੱਜ ਜੰਗ ਵਾਲਾ ਦਿਨ ਹੈ। ਇਸ ਦਿਨ ਦੁਨੀਆ ਦੀ ਸਭ ਤੋਂ ਵੱਡੀ ਜੰਗ ਹੁੰਦੀ ਹੈ।
ਦੂਰ ਦੂਰ ਤੱਕ ਮੁਗਲ ਫੌਜ ਹੀ ਨਜ਼ਰ ਆਉਂਦੀ ਹੈ। ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਨ, ਮਹਾਰਾਜ, ਮਨ ਵਿੱਚ ਕੋਈ ਭੈ ਤਾਂ ਨਹੀਂ ਹੈ, ਪਰ ਅਸੀਂ ਚਾਲੀ ਸਿੱਖ ਦਸ ਲੱਖ ਦੀ ਫੌਜ ਨਾਲ ਕਿਵੇਂ ਮੁਕਾਬਲਾ ਕਰਾਂਗੇ? ਤਾਂ ਗੁਰੂ ਸਾਹਿਬ ਆਖਦੇ ਹਨ, ਨਗਾਰੇ ਤੇ ਚੋਟ ਲਗਾਓ। ਗੁਰੂ ਸਾਹਿਬ ਬੀਰ ਆਸਣ ਵਿੱਚ ਬੈਠ ਕੇ ਭੱਥੇ ਵਿੱਚੋਂ ਤੀਰ ਕੱਢ ਕੇ ਮੁਗਲ ਫੌਜ ਵੱਲ ਛੱਡਦੇ ਹਨ। ਇਹ ਤੀਰ ਦਸ ਹਜ਼ਾਰ ਦੀ ਫੌਜ ਨੂੰ ਚੀਰਦਾ ਹੋਇਆ ਲੰਘ ਜਾਂਦਾ ਹੈ। ਇਹ ਦੇਖ ਮੁਗਲ ਫੌਜ ਬਹੁਤ ਹੈਰਾਨ ਤੇ ਭੈ ਵਿੱਚ ਆ ਜਾਂਦੀ ਹੈ। ਭਾਈ ਦਇਆ ਸਿੰਘ ਜੀ ਇਹ ਕੌਤਕ ਦੇਖ ਕੇ ਸੋਚਦੇ ਹਨ ਕਿ ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਇਹ ਸਭ ਦੇਖ ਮੁਗਲ ਫੌਜ ਸੋਚਦੀ ਹੈ ਕਿ ਗੁਰੂ ਸਾਹਿਬ ਨਾਲ ਤਾਂ ਪੰਜ ਦਸ ਸਿੰਘ ਹੀ ਸਨ, ਤਾਂ ਸਾਨੂੰ ਇਹ ਹਜ਼ਾਰਾਂ ਸਿੰਘ ਕਿਉਂ ਨਜ਼ਰ ਆ ਰਹੇ ਹਨ? ਤਾਂ ਉਹ ਪਤਾ ਕਰਨ ਲੱਗ ਜਾਂਦੀ ਹੈ ਕਿ ਆਖਿਰ ਗੜ੍ਹੀ ਅੰਦਰ ਕਿੰਨੇ ਸਿੰਘ ਹਨ। ਮੁਗਲ ਫੌਜ ਵਿੱਚ ਮਲੇਰਕੋਟਲੇ ਦੇ ਨਵਾਬ ਨਾਹਰ ਖਾਂ, ਗੁਲਸ਼ੇਰ ਖਾਂ ਅਤੇ ਜ਼ਫਰ ਬੇਗ ਹਨ। ਨਾਹਰ ਖਾਂ ਵਜ਼ੀਰ ਖਾਂ ਨੂੰ ਕਹਿੰਦਾ ਹੈ ਕਿ ਤੁਹਾਡੇ ਤੋਂ ਇਹ ਨਹੀਂ ਪਕੜੇ ਗਏ ਅਤੇ ਇੱਕ ਪੌੜੀ ਮੰਗਵਾਉਂਦਾ ਹੈ। ਪੌੜੀ ਗੜ੍ਹੀ ਨੂੰ ਲਗਾਈ ਜਾਂਦੀ ਹੈ। ਨਾਹਰ ਖਾਂ ਅਤੇ ਉਸ ਦਾ ਭਰਾ ਪੌੜੀ ਤੇ ਚੜ੍ਹਦੇ ਹਨ। ਜਦ ਹੀ ਉਹ ਪੌੜੀ ਤੇ ਚੜ੍ਹਦੇ ਹਨ, ਜਦ ਗੁਰੂ ਸਾਹਿਬ ਦੇਖਦੇ ਹਨ ਕਿ ਨਾਹਰ ਖਾਂ ਪੌੜੀ ਤੋਂ ਉੱਪਰ ਚੜ੍ਹਿਆ ਆਉਂਦਾ ਹੈ, ਤਾਂ ਉਹ ਭੱਥੇ ਵਿੱਚੋਂ ਤੀਰ ਕੱਢ ਉਸ ਵੱਲ ਛੱਡਦੇ ਹਨ। ਤੀਰ ਨਾਹਰ ਖਾਂ ਦੇ ਸੀਨੇ ਵਿੱਚ ਲੱਗਦਾ ਹੈ ਤੇ ਉਹ ਪੌੜੀ ਤੋਂ ਡਿੱਗ ਜਾਂਦਾ ਹੈ। ਇਹ ਦੇਖ ਨਾਹਰ ਖਾਂ ਦਾ ਭਰਾ ਲੁਕ ਜਾਂਦਾ ਹੈ। ਗੁਰੂ ਸਾਹਿਬ ਜੰਗ ਦੇ ਮੈਦਾਨ ਅੰਦਰ ਸਿੰਘਾਂ ਨੂੰ ਭੇਜਣਾ ਸ਼ੁਰੂ ਕਰਦੇ ਹਨ। ਇਸ ਤਰ੍ਹਾਂ ਗੁਰੂ ਸਾਹਿਬ ਦੇ ਹੁਕਮ ਨਾਲ ਪੰਜ ਪੰਜ ਸਿੰਘਾਂ ਦਾ ਜਥਾ ਜੰਗ ਦੇ ਮੈਦਾਨ ਅੰਦਰ ਜਾਂਦਾ ਹੈ। ਹਜ਼ਾਰਾਂ ਲੱਖਾਂ ਦੀ ਗਿਣਤੀ ਨੂੰ ਸਿੰਘ ਮਾਰ ਮੁਕਾ ਕੇ ਸ਼ਹੀਦੀਆਂ ਪ੍ਰਾਪਤ ਕਰਦੇ ਹਨ। ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਅਤੇ ਭਾਈ ਹਿੰਮਤ ਸਿੰਘ ਲੱਖਾਂ ਹਜ਼ਾਰਾਂ ਦੀ ਗਿਣਤੀ ਨੂੰ ਮਾਰ ਕੇ ਸ਼ਹੀਦੀਆਂ ਪ੍ਰਾਪਤ ਕਰਦੇ ਹਨ। ਇਹ ਸਭ ਦੇਖ ਕੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਗੁਰੂ ਸਾਹਿਬ ਤੋਂ ਜੰਗ 'ਚ ਜਾਣ ਦੀ ਆਗਿਆ ਲੈਂਦੇ ਹਨ। ਮਹਾਰਾਜ, ਮੈਨੂੰ ਆਗਿਆ ਦਿਓ, ਮੈਂ ਵੀ ਜੰਗ ਵਿੱਚ ਜਾਣਾ। ਧੰਨ guru Gobind Singh ਮਹਾਰਾਜ ਬਹੁਤ ਖੁਸ਼ ਹੋਏ ਨੇ, ਥਾਪੜਾ ਦਿੰਦੇ ਨੇ ਅਤੇ ਕਹਿੰਦੇ ਹਨ, ਅਕਾਲ ਪੁਰਖ ਕਿਰਪਾ ਕਰਨਗੇ, ਤੁਸੀਂ ਸਨਮੁਖ ਹੋ ਕੇ ਲੜਨਾ। ਬਾਬਾ ਅਜੀਤ ਸਿੰਘ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਸਿੰਘਾਂ ਦੇ ਨਾਲ ਜੰਗ ਦੇ ਮੈਦਾਨ ਤੀਰਾਂ ਦੀ ਬੌਛਾਰ ਕਰਦੇ ਜਾਂਦੇ ਨੇ, ਹਜ਼ਾਰਾਂ ਨਾਲ ਮੁਕਾਬਲਾ ਕਰਦੇ ਨੇ। ਜਦ ਅੱਗੇ ਵਧਦੇ ਨੇ ਤਾਂ ਤੀਰ ਖਤਮ ਹੋ ਜਾਂਦੇ ਨੇ। ਉਹ ਕਿਰਪਾਨ ਨਾਲ ਕਈਆਂ ਦੇ ਸਿਰ ਲਾਹੁੰਦੇ ਅੱਗੇ ਜਾਂਦੇ ਨੇ। ਬਰਛੇ ਨਾਲ ਅਨਵਰ ਖਾਨ ਦਾ ਸੀਨਾ ਪਾੜ ਦਿੰਦੇ ਨੇ। ਜਦ ਸਾਹਿਬਜ਼ਾਦੇ ਦੇ ਹੱਥ ਵਿੱਚ ਸਿਰਫ ਡਾਂਗ ਰਹਿ ਜਾਂਦੀ ਹੈ ਤਾਂ ਮੁਗਲ ਫੌਜ ਹਜ਼ਾਰਾਂ ਤੀਰਾਂ ਦੀ ਬੌਛਾਰ ਬਾਬਾ ਅਜੀਤ ਸਿੰਘ ਉੱਪਰ ਕਰਦੀ ਹੈ। ਬਾਬਾ ਅਜੀਤ ਸਿੰਘ ਜੀ ਦਾ ਘੋੜਾ ਸ਼ਹੀਦ ਹੋ ਜਾਂਦਾ ਹੈ। ਉਹ ਘੋੜੇ ਤੋਂ ਉਤਰਦੇ ਹਨ। ਕਈ ਗੋਲੀਆਂ ਅਤੇ ਫੱਟ ਲੱਗੇ ਹੋਏ ਨੇ, ਪਰ ਫਿਰ ਵੀ ਕਮਰ ਕਸੇ ਚੋਂ ਕਟਾਰ ਕੱਢ ਕੇ ਜੰਗ ਵਿੱਚ ਜੂਝਦੇ, ਸੈਂਕੜੇ ਫੱਟ ਸਹਾਰਦੇ, ਲੱਖਾਂ ਦੀ ਗਿਣਤੀ ਨੂੰ ਮਾਰਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸ਼ਹੀਦ ਹੋ ਜਾਂਦੇ ਹਨ। ਇਹ ਸਭ ਦੇਖਦਿਆਂ ਗੁਰੂ ਸਾਹਿਬ ਉੱਚੀ ਆਵਾਜ਼ ਵਿੱਚ ਜੈਕਾਰਾ ਛੱਡਦੇ ਨੇ। ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਦੇਖ ਕੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਆਗਿਆ ਲੈਂਦੇ ਹਨ ਅਤੇ ਗੁਰੂ ਸਾਹਿਬ ਉਹਨਾਂ ਨੂੰ ਥਾਪੜਾ ਦੇ ਕੇ ਜੰਗ ਵਿੱਚ ਜਾਣ ਦੀ ਆਗਿਆ ਦਿੰਦੇ ਨੇ। ਬਾਬਾ ਜੁਝਾਰ ਸਿੰਘ ਜੀ ਵੀ ਹਜ਼ਾਰਾਂ ਲੱਖਾਂ ਨਾਲ ਮੁਕਾਬਲਾ ਕਰਦੇ ਜੰਗ ਦੇ ਮੈਦਾਨ ਵਿੱਚ ਜੂਝਦੇ ਸ਼ਹੀਦ ਹੋ ਜਾਂਦੇ ਨੇ। ਸ਼ਾਮ ਦਾ ਵੇਲਾ ਹੋ ਜਾਂਦਾ ਹੈ। ਗੁਰੂ ਸਾਹਿਬ ਰਹਿਰਾਸ ਦਾ ਪਾਠ ਕਰਦੇ ਨੇ ਅਤੇ ਬੀਰ ਰਸ ਦੇ ਸ਼ਬਦ ਪੜ੍ਹਦੇ ਨੇ। ਇਹ ਦੇਖ ਸਿੰਘ ਸਮਝ ਜਾਂਦੇ ਨੇ ਕਿ ਗੁਰੂ ਸਾਹਿਬ ਹੁਣ ਖੁਦ ਤਿਆਰੀ ਕਰ ਰਹੇ ਹਨ ਜੰਗ ਵਿੱਚ ਜਾਣ ਦੀ। ਇਸ ਤਰ੍ਹਾਂ ਬਾਕੀ ਸਿੰਘ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਗੁਰੂ ਸਾਹਿਬ, ਸਾਨੂੰ ਤੁਹਾਡੇ ਜਿਹਾ ਹੋਰ ਗੁਰੂ ਨਹੀਂ ਮਿਲ ਸਕਦਾ। ਤੁਸੀਂ ਹਜ਼ਾਰਾਂ ਲੱਖਾਂ ਖਾਲਸੇ ਤਿਆਰ ਕਰ ਸਕਦੇ ਹੋ। ਬੇਨਤੀ ਕਰਦੇ ਨੇ ਕਿ ਆਪ ਜੀ ਕਦੇ ਪੰਜ ਸਿੰਘਾਂ ਦਾ ਕਿਹਾ ਨਹੀਂ ਮੋੜਦੇ। ਬੇਨਤੀ ਕਰਦੇ ਨੇ ਕਿ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਇਸ ਤਰ੍ਹਾਂ ਗੁਰੂ ਸਾਹਿਬ ਗੜ੍ਹੀ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਦੇ ਸੀਸ ਤੇ ਕਲਗੀ ਸਜਾ ਕੇ ਦਸ ਲੱਖ ਦੀ ਫੌਜ ਦੇ ਸਾਹਮਣੇ ਤਾੜੀ ਮਾਰ ਕੇ ਮਾਛੀਵਾੜੇ ਦੇ ਜੰਗਲਾਂ ਵੱਲ ਚਲੇ ਜਾਂਦੇ ਹਨ। ਨੌ ਪੋਹ ਨੂੰ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚਦੇ ਹਨ।